ਪੀ.ਆਰ.ਟੀ.ਸੀ. ਬੱਸ ਸਟੈਂਡਾਂ ਦੀ ਹਾਲਤ ਨੂੰ ਬਿਹਤਰ ਬਣਾਉਣ ਅਤੇ ਸਫਾਈ ਪ੍ਰਬੰਧਾਂ ਨੂੰ ਇਨ ਬਿਨ ਲਾਗੂ ਕਰਕੇ ਆਉਣ ਵਾਲੇ ਮੁਸਾਫਰਾਂ ਨੂੰ ਸਾਫ਼ ਸੁਥਰਾ ਮਾਹੌਲ ਦੇਣ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਪੀ.ਆਰ.ਟੀ.ਸੀ. ਪੰਜਾਬ ਦੇ ਚੇਅਰਮੈਨ ਰਣਜੋਧ ਸਿੰਘ ਹੰਡਾਣਾ ਨੇ ਬੁਢਲਾਡਾ ਬੱਸ ਸਟੈਂਡ ਦੇ ਦੌਰੇ ਸਮੇਂ ਕਿਹਾ ਕਿ ਬੱਸ ਸਟੈਂਡ ਅੰਦਰ ਸਫਾਈ ਪ੍ਰਬੰਧਾਂ ਨੂੰ ਲੈ ਕੇ ਕੁਝ ਖਾਮੀਆਂ ਦੇਖੀਆਂ ਗਈਆਂ ਹਨ, ਜਿਸ ਤੇ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਕਰ ਦਿੱਤੀਆਂ ਗਈਆਂ ਹਨ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਰੋਡਵੇਜ਼ ਵੱਲੋਂ ਪੰਜਾਬ ਅੰਦਰ 450 ਤੋਂ 500 ਬੱਸਾਂ ਦੀ ਖਰੀਦ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਵਿੱਚੋਂ ਇਸ ਹਫ਼ਤੇ ਹੀ 78 ਦੇ ਕਰੀਬ ਬੱਸਾਂ ਰੋਡਵੇਜ਼ ਨੂੰ ਮਿਲ ਜਾਣਗੀਆਂ, ਜਿਸ ਵਿੱਚੋਂ 8 ਦੇ ਕਰੀਬ ਬੱਸਾਂ ਬੁਢਲਾਡਾ ਡਿਪੂ ਨੂੰ ਭੇਜੀਆਂ ਜਾਣਗੀਆਂ। ਉਹਨਾਂ ਵਰਕਸ਼ਾਪ ਦੀ ਪੁਰਾਣੀ ਹੋ ਚੁੱਕੀ ਇਮਾਰਤ ਜਲਦ ਨਵੀਨੀਕਰਨ ਦਾ ਭਰੋਸਾ ਵੀ ਦਿੱਤਾ ਅਤੇ ਕਿਹਾ ਕਿ ਪੰਜਾਬ ਅੰਦਰ ਯਾਤਰੀਆਂ ਦੇ ਸਫ਼ਰ ਨੂੰ ਸੁਖਾਲਾ ਕਰਨ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ।
ਸਾਡੀ ਪੂਰੀ ਟੀਮ ਅੱਜ ਬੱਸ ਸਟੈਂਡ ਬੁਢਲਾਡਾ ਤੇ ਸਾਡਾ ਇੱਥੇ ਬੁਢਲਾਡਾ ਡਿਪੂ ਦੇਖਣ ਅਸੀਂ ਆਏ ਹਾਂ। ਸਾਡੇ ਪੀਸੀਐਸ ਅਫਸਰ ਵੀ ਮੇਰੇ ਨਾਲ, ਏਐਮਡੀ ਸਾਹਿਬ ਵੀ ਨਾਲ ਨੇ। ਆ ਕੇ ਦੇਖਿਆ, ਕਾਫੀ ਖਾਮੀਆਂ ਸਾਨੂੰ ਇੱਥੇ ਨਜ਼ਰ ਆਈਆਂ ਅੱਜ। ਜੇ ਸਫਾਈ ਪ੍ਰਬੰਧਾਂ ਦੀ ਗੱਲ ਕਰੀਏ, ਸਫਾਈ ਪ੍ਰਬੰਧਾਂ 'ਚ ਵੀ ਦਿੱਕਤ ਹੈ ਤੇ ਸਾਰੇ ਜਿਹੜੇ ਮੌਕੇ ਤੇ ਇੱਥੇ ਜ਼ਿੰਮੇਦਾਰ ਬੰਦੇ ਆ, ਉਹਨਾਂ ਸਾਰਿਆਂ ਨੂੰ ਤਾੜਨਾ ਕੀਤੀ ਗਈ ਆ ਤੇ ਆਉਣ ਵਾਲੇ ਸਮੇਂ 'ਚ ਸੁਧਾਰ ਕਰਾਂਗੇ। ਜੇ ਆਪਾਂ ਬੱਸਾਂ ਦੇ ਫਲੀਟ ਦੀ ਗੱਲ ਕਰੀਏ ਤੇ ਬਹੁਤ ਜਲਦ ਪੀਆਰਟੀਸੀ ਆਪਣੀਆਂ 450, 500 ਬੱਸ ਅਸੀਂ ਆਪਣੀ ਲੈਣ ਜਾ ਰਹੇ ਹਾਂ। ਸਾਡਾ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਮੈਨੂੰ ਲੱਗਦਾ ਸ਼ਾਇਦ 10-12 ਦਿਨਾਂ ਦੇ ਵਿੱਚ ਹੀ 7 ਤੋਂ ਲੈ ਕੇ 8 ਬੱਸਾਂ ਅਸੀਂ ਬੁਢਲਾਡੇ ਨੂੰ ਦੇਣ ਜਾ ਰਹੇ ਹਾਂ। ਜੋ ਸਾਡੇ ਕੋਲ 70-75 ਬੱਸਾਂ ਆਈਆਂ, ਡਿਪੂ ਵਾਈਜ਼ 8-8, 9-9 ਬੱਸਾਂ ਆ ਰਹੀਆਂ ਤੇ 8-9 ਬੱਸਾਂ ਆਉਣ ਵਾਲੇ ਕਰੀਬ ਇੱਕ ਹਫ਼ਤੇ ਦੇ ਵਿੱਚ ਵਿੱਚ ਬੁਢਲਾਡਾ ਡਿਪੂ 'ਚ ਆ ਜਾਣਗੀਆਂ। ਅਸੀਂ ਉਹ ਵੀ ਸਾਰਾ ਜਾਇਜ਼ਾ ਲਿਆ ਅੱਜ ਤੇ ਕੋਸ਼ਿਸ਼ ਕਰਦੇ ਹਾਂ, ਉਹ ਵੀ ਪਲਾਨ ਬਣਾਉਂਦੇ ਹਾਂ ਤੇ ਜੋ ਵੀ ਉਹਦੀ ਰੈਨੋਵੇਸ਼ਨ ਦਾ ਪ੍ਰਬੰਧ ਵੀ ਕਰਾਂਗੇ।
ਇਸ ਮੌਕੇ AMD Navdeep Kumar, GM Balwinder Singh Dhiman, inspector Ranjit Singh, inspector Gurmeet Singh, Angrez Singh, Bhupesh Kumar ਆਦਿ ਹਾਜ਼ਰ ਸਨ। ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।